ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਭਲਾ ਕਰਦੇ ਕਰਦੇ ਬੜੇ ਹੀ ਨਿਰਦਈ ਲੋਕਾਂ ਦੇ ਪਿੰਡ ਪਹੁੰਚ ਗਏ। ਉਸ ਪਿੰਡ ਦੇ ਲੋਕ ਬੜੇ ਪਕੱਤੇ ਸਨ। ਉਹ ਨਾ ਹੀ ਕਿਸੇ ਦਾ ਭਲਾ ਕਰਦੇ ਸਨ ਤੇ ਨਾ ਹੀ ਕਿਸੇ ਨੂੰ ਕਦੀ ਦਾਨ ਦਿੰਦੇ ਸਨ, ਤੇ ਉਲਟਾ ਜੇ ਕੋਈ ਉਹਨਾਂ ਦੇ ਪਿੰਡ ਦਾਨ ਮੰਗਣ ਲਈ ਜਾਂਦਾ, ਪਹਿਲਾਂ ਤਾਂ ਉਸ ਨੂੰ ਜਲੀਲ ਕਰਦੇ, ਫਿਰ ਉਸ ਨੂੰ ਪਿੰਡ ਚੋਂ ਭਜਾ ਦਿੰਦੇ ਸਨ। ਇੱਦਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਕੋਲੋਂ ਲੰਘ ਰਹੇ ਸਨ ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੇਰਾ ਰੋਟੀ ਖਾਣ ਦਾ ਵੇਲਾ ਹੋ ਗਿਆ ਹੈ ਤੇ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਕਿਰਪਾ ਕਰਕੇ ਤੁਸੀਂ ਇੱਥੇ ਰੁਕ ਜਾਓ ਤੇ ਮੈਂ ਲਾਗੇ ਪਿੰਡ ਚੋਂ ਭੋਜਨ ਛਕ ਆਉਣਾ ਹਾਂ। ਤਾਂ ਗੁਰੂ ਜੀ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਜੇ ਤੂੰ ਥੋੜ੍ਹਾ ਜਿਹਾ ਟਾਈਮ ਹੋਰ ਰੁਕ ਜਾਵੇਂ ਤਾਂ ਆਪਾਂ ਅਗਲੇ ਪਿੰਡ ਵਿੱਚ ਪਹੁੰਚ ਜਾਵਾਂਗੇ। ਜੇਕਰ ਤੂੰ ਮੇਰੀ ਮੰਨੇ ਤਾਂ ਉਸ ਪਿੰਡ ਵਿੱਚੋਂ ਭੋਜਨ ਛਕ ਲਵੀਂ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਖਿੱਝ ਕੇ ਬੋਲਣ ਲੱਗਿਆ, ਇੱਕ ਤਾਂ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਹੈ, ਅੱਗਿਓਂ ਤੁਸੀਂ ਹੋਰ ਇੰਤਜ਼ਾਰ ਕਰਨ ਲਈ ਆਖ ਰਹੇ ਹੋ। ਨਹੀਂ ਗੁਰੂ ਜੀ, ਮੈਂ ਹੋਰ ਇਸ ਤੋਂ ਅੱਗੇ ਨਹੀਂ ਜਾਵਾਂਗਾ। ਭਾਈ ਮਰਦਾਨੇ ਨੂੰ ਜਿੱਦ ਕਰਦਿਆਂ ਗੁਰੂ ਜੀ ਕਹਿਣ ਲੱਗੇ ਕਿ ਜਾ ਭਾਈ ਜੀ, ਆਪਣੀ ਰੀਝ ਪੂਰੀ ਕਰ ਆ। ਤੇ ਇਹ ਗੱਲ ਬੋਲ ਕੇ ਗੁਰੂ ਜੀ ਨੇ ਉਸ ਪਿੰਡ ਦੇ ਬਾਹਰ-ਬਾਹਰ ਆਪਣਾ ਡੇਰਾ ਲਗਾ ਲਿਆ। ਭਾਈ ਮਰਦਾਨਾ ਉਸ ਪਿੰਡ ਦੇ ਅੰਦਰ ਚਲਾ ਗਿਆ ਤੇ ਜਦੋਂ ਉਹ ਪਿੰਡ ਦੇ ਲੋਕਾਂ ਕੋਲ ਭੋਜਨ ਦੀ ਫਰਿਆਦ ਕਰਨ ਲੱਗਾ ਤਾਂ ਪਿੰਡ ਦੇ ਲੋਕਾਂ ਨੇ ਉਸ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਨ ਲੱਗੇ ਕਿ ਜਿਵੇਂ ਕੋਈ ਅਪਰਾਧੀ ਉਹਨਾਂ ਦੇ ਪਿੰਡ ਵਿੱਚ ਆਣ ਵੜਿਆ ਹੋਵੇ। ਭਾਈ ਮਰਦਾਨਾ ਜੀ ਤੋਂ ਆਪਣਾ ਅਪਮਾਨ ਸਹਿਣ ਨਹੀਂ ਹੋਇਆ ਤਾਂ ਉਹ ਪਿੰਡ ਚੋਂ ਬਾਹਰ ਆ ਗਿਆ ਤੇ ਆਣ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਤੁਹਾਡੀ ਗੱਲ ਨਾ ਮੰਨ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਇਸ ਪਿੰਡ ਦੇ ਲੋਕ ਬਹੁਤ ਹੀ ਨਿਰਦਈ ਹਨ। ਨਾ ਤਾਂ ਇਹਨਾਂ ਨੇ ਮੈਨੂੰ ਭੋਜਨ ਛਕਾਇਆ ਹੈ ਤੇ ਉਲਟਾ ਮੇਰਾ ਅਪਮਾਨ ਵੀ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨੇ, ਗੁੱਸਾ ਨਾ ਕਰ, ਅਸੀਂ ਕਿਹੜਾ ਇਸ ਪਿੰਡ ਵਿੱਚ ਵਸਣ ਆਏ ਹਾਂ। ਪਰਮਾਤਮਾ ਕਰੇ ਇਸ ਪਿੰਡ ਦੇ ਲੋਕ ਇੱਥੇ ਹੀ ਵਸਦੇ ਰਹਿਣ। ਇਹ ਬਚਨ ਬੋਲ ਕੇ ਗੁਰੂ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਅਗਲੇ ਪਿੰਡ ਪਹੁੰਚ ਗਏ ਤੇ ਪਿੰਡ ਦੇ ਬਾਹਰ-ਬਾਹਰ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਪਿੰਡ ਦੇ ਬਾਹਰ-ਬਾਹਰ ਡੇਰਾ ਲਗਾਇਆ ਹੋਇਆ ਹੈ, ਤਾਂ ਪੂਰਾ ਪਿੰਡ ਦੌੜ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ। ਸਾਰੇ ਜਣੇ ਮੱਥਾ ਟੇਕ ਕੇ ਗੁਰੂ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੇ। ਜਦੋਂ ਹੀ ਗੁਰੂ ਜੀ ਦਾ ਕੀਰਤਨ ਸਮਾਪਤ ਹੋਇਆ ਤਾਂ ਪਿੰਡ ਵਾਲੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਬੜੇ ਆਦਰ ਸਤਿਕਾਰ ਨਾਲ ਪਿੰਡ ਦੇ ਵਿੱਚ ਲੈ ਆਏ ਤੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਸਭ ਤੋਂ ਪਹਿਲਾਂ ਭੋਜਨ ਛਕਾਇਆ। ਵਾਲੇ ਬਹੁਤ ਖੁਸ਼ ਸਨ ਕਿ ਗੁਰੂ ਜੀ ਨੇ ਉਹਨਾਂ ਦੀ ਕਮਾਈ ਨਾਲ ਬਣਿਆ ਭੋਜਨ ਛਕ ਲਿਆ। ਭੋਜਨ ਛਕਣ ਤੋਂ ਉਪਰੰਤ ਪਿੰਡ ਵਾਲੇ ਗੁਰੂ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਹੇ ਗੁਰੂ ਜੀ, ਜੇਕਰ ਤੁਸੀਂ ਇੱਕ ਰਾਤ ਸਾਡੇ ਪਿੰਡ ਵਿੱਚ ਠਹਿਰ ਜਾਓ ਤਾਂ ਸਾਡੇ ਪਿੰਡ ਨੂੰ ਭਾਗ ਲੱਗ ਜਾਣਗੇ। ਲੋਕਾਂ ਦੀ ਪਿਆਰ ਭਰੀ ਤੇ ਸਤਿਕਾਰਯੋਗ ਸ਼ਰਧਾ ਨੂੰ ਵੇਖਦੇ ਹੋਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਪਿੰਡ ਦੇ ਵਿੱਚ ਇੱਕ ਰਾਤ ਰਹਿਣ ਲਈ ਮੰਨ ਗਏ। ਵਾਲਿਆਂ ਨੇ ਤਨ ਮਨ ਦੇ ਨਾਲ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਪਿੰਡ ਵਾਲਿਆਂ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਤੇ ਅਗਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅੱਗੇ ਵੱਲ ਚੱਲ ਪਏ। ਪਿੰਡ ਤੋਂ ਬਾਹਰ-ਬਾਹਰ ਆ ਕੇ ਗੁਰੂ ਜੀ ਨੇ ਪਿੰਡ ਵੱਲ ਨੂੰ ਮੂੰਹ ਕੀਤਾ ਤੇ ਬਚਨ ਦਿੱਤੇ ਕਿ ਇਹ ਪੂਰਾ ਪਿੰਡ ਉੱਜੜ ਜਾਵੇ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭਾਈ ਮਰਦਾਨਾ ਬਹੁਤ ਹੈਰਾਨ ਹੋਇਆ ਤੇ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਜੀ, ਮੈਂ ਤੁਹਾਡੀ ਲੀਲਾ ਨੂੰ ਸਮਝਿਆ ਨਹੀਂ, ਕਿਉਂਕਿ ਪਿਛਲੇ ਪਿੰਡ ਦੇ ਲੋਕਾਂ ਨੇ ਸਾਡੇ ਨਾਲ ਚੰਗਾ ਵਰਤਾਵ ਨਹੀਂ ਕੀਤਾ ਤੇ ਤੁਸੀਂ ਉਹਨਾਂ ਨੂੰ ਬਚਨ ਦਿੱਤਾ ਕਿ ਤੁਸੀਂ ਇਸ ਪਿੰਡ ਵਿੱਚ ਹੀ ਵੱਸਦੇ ਰਹੋ। ਜਿਹੜੇ ਪਿੰਡ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਉਹਨਾਂ ਨੂੰ ਤੁਸੀਂ ਉੱਜੜ ਜਾਣ ਦਾ ਬਚਨ ਦੇ ਰਹੇ ਹੋ ਤੇ ਮੈਂ ਸਮਝਿਆ ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਉਂਦੇ ਹੋਏ ਭਾਈ ਮਰਦਾਨਾ ਜੀ ਨੂੰ ਸਮਝਾਉਣ ਲੱਗੇ ਕਿ ਭਾਈ ਮਰਦਾਨਿਆ, ਜਿਹੜੀ ਗੰਦਗੀ ਹੁੰਦੀ ਹੈ ਉਹ ਇੱਕ ਥਾਂ ਤੇ ਹੀ ਪਈ ਠੀਕ ਰਹਿੰਦੀ ਹੈ, ਜੇਕਰ ਖਿੱਲਰ ਜਾਵੇ ਉਹ ਥਾਂ ਥਾਂ ਤੇ ਬਦਬੂ ਫੈਲਾਉਂਦੀ ਹੈ। ਇਸ ਦੇ ਉਲਟ ਜੇ ਕੋਈ ਭਲਾ ਇਨਸਾਨ ਵਸਦਾ ਹੈ ਤਾਂ ਉਹ ਉਹੀ ਗਿਆਨ ਲੋਕਾਂ ਨੂੰ ਵੰਡੇਗਾ ਜਿਹੜਾ ਗਿਆਨ ਉਸ ਦੇ ਅੰਦਰ ਭਰਿਆ ਹੋਇਆ ਹੈ। ਜੇ ਇਨਸਾਨ ਅੰਦਰ ਚੁਗਲੀ ਨਿੰਦਿਆ ਭਰੀ ਹੋਈ ਹੈ ਤਾਂ ਉਹ ਹਰ ਥਾਂ ਤੇ ਉਹੀ ਵੰਡਦਾ ਹੈ, ਤੇ ਜਿਸ ਇਨਸਾਨ ਦੇ ਅੰਦਰ ਭਲਾਈ ਤੇ ਸੱਚਾਈ ਭਰੀ ਹੋਈ ਹੈ ਤਾਂ ਉਹ ਬਾਹਰ ਜਾ ਕੇ ਉਹੀ ਵੰਡਦਾ ਹੈ। ਤੇ ਕਲਯੁਗ ਵਿੱਚ ਸੰਸਾਰ ਨੂੰ ਇਸ ਪਿੰਡ ਜਿਹੇ ਭਲਿਆਂ ਲੋਕਾਂ ਦੀ ਬਹੁਤ ਲੋੜ ਹੁੰਦੀ ਹੈ। ਗੁਰੂ ਜੀ ਦੇ ਮੂੰਹੋਂ ਇਹਨਾਂ ਉਲਟੇ ਬਚਨਾਂ ਦਾ ਮਤਲਬ ਜਾਣ ਕੇ ਭਾਈ ਮਰਦਾਨਾ ਤੰਗ ਰਹਿ ਗਿਆ ਤੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਜਪਣ ਲੱਗਿਆ। ਸਤਿਨਾਮ ਸ੍ਰੀ ਵਾਹਿਗੁਰੂ।